ਸਤਿ ਸ੍ਰੀ ਅਕਾਲ ਸਤਿਕਾਰਯੋਗ ਕਿਸਾਨ ਭਰਾਵੋ, ਬੀਜੇ ਫਾਰਮਸ ਡੇਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਤੁਹਾਨੂੰ ਮਿਲਵਾ ਰਹੇ ਹਾਂ ਗ੍ਰਿਮੇ ਇਵੋ 290 ਏਅਰਸੈਪ ਨਾਲ, ਜੋ ਕਿ ਆਲੂ ਦੀ ਖੁਦਾਈ ਦੇ ਕੰਮ ਵਿੱਚ ਇੱਕ ਨਵਾਂ ਕਮਾਲ ਹੈ। ਇਹ ਮਸ਼ੀਨ ਖਾਸ ਕਰਕੇ ਆਲੂਆਂ ਦੀ ਬਿਹਤਰੀਨ ਖੁਦਾਈ ਲਈ ਬਣਾਈ ਗਈ ਹੈ। ਆਓ ਜਾਣਦੇ ਹਾਂ ਇਸ ਦੇ ਕੁਝ ਖਾਸ ਫੀਚਰਾਂ ਬਾਰੇ। ਗ੍ਰਿਮੇ ਇਵੋ 290 ਵਿੱਚ ਹੈ ਏਅਰਸੈਪ ਸਿਸਟਮ, ਜੋ ਆਲੂਆਂ ਨੂੰ ਮਿੱਟੀ ਅਤੇ ਹੋਰ ਅਵਾਂਛਿਤ ਪਦਾਰਥਾਂ ਤੋਂ ਸਾਫ਼ ਕਰਦਾ ਹੈ। ਇਹ ਮਸ਼ੀਨ ਦੋ ਪੰਗਤ ਵਾਲੀ ਹੈ, ਜਿਸ ਨਾਲ ਤੁਸੀਂ ਇੱਕ ਵਾਰ ਵਿੱਚ ਦੋ ਕਤਾਰਾਂ ਦੇ ਆਲੂ ਦੀ ਖੁਦਾਈ ਸਕਦੇ ਹੋ। ਇਸ ਨਾਲ ਸਮਾਂ ਵੀ ਬਚਦਾ ਹੈ ਅਤੇ ਮਿਹਨਤ ਵੀ ਘੱਟ ਹੁੰਦੀ ਹੈ। ਇਸ ਮਸ਼ੀਨ ਦਾ ਸੰਚਾਲਨ ਬਹੁਤ ਹੀ ਆਸਾਨ ਹੈ। ਇਸ ਦਾ ਕੰਟਰੋਲ ਸਿਸਟਮ ਇੱਕ ਡਿਜੀਟਲ ਡਿਸਪਲੇ ਨਾਲ ਹੈ, ਜਿਸ ਨਾਲ ਤੁਸੀਂ ਸਾਰੀਆਂ ਸੈਟਿੰਗਾਂ ਨੂੰ ਆਸਾਨੀ ਨਾਲ ਸਾਂਝਾ ਅਤੇ ਮੋਨੀਟਰ ਕਰ ਸਕਦੇ ਹੋ। ਇਸ ਮਸ਼ੀਨ ਵਿੱਚ ਹੈ ਇੱਕ ਵੱਡਾ ਹਾਈ ਕੈਪੈਸਿਟੀ ਟੈਂਕ, ਜੋ ਵੱਡੇ ਖੇਤਾਂ ਵਿੱਚ ਵੀ ਬਿਨਾਂ ਰੁਕੇ ਆਲੂ ਦੀ ਖੁਦਾਈ ਜਾਰੀ ਰੱਖਣ ਵਿੱਚ ਮਦਦਗਾਰ ਸਾਬਤ ਹੁੰਦਾ ਹੈ। ਇਸ ਦੀ ਮਜ਼ਬੂਤ ਬਣਾਵਟ ਅਤੇ ਉੱਚ ਮਿਆਰੀ ਮੈਟੀਰੀਅਲ ਇਸ ਨੂੰ ਹਰ ਕਿਸਮ ਦੇ ਖੇਤਾਂ ਵਿੱਚ ਵਰਤਣ ਯੋਗ ਬਣਾਉਂਦਾ ਹੈ। ਇਹ ਮਸ਼ੀਨ ਸਾਨੂੰ ਬਹੁਤ ਸਹੂਲਤ ਦੇ ਰਹੀ ਹੈ। ਨਾ ਸਿਰਫ ਸਮਾਂ ਬਚ ਰਿਹਾ ਹੈ, ਸਗੋਂ ਮਿਹਨਤ ਵੀ ਘੱਟ ਹੋ ਰਹੀ ਹੈ। ਇਸ ਦਾ ਡਿਜੀਟਲ ਕੰਟਰੋਲ ਸਿਸਟਮ ਬਹੁਤ ਆਸਾਨ ਹੈ ਅਤੇ ਇਹ ਸਾਡੇ ਆਲੂਆਂ ਨੂੰ ਸਹੀ ਤਰੀਕੇ ਨਾਲ ਸਾਫ਼ ਕਰਦਾ ਹੈ। ਗ੍ਰਿਮੇ ਇਵੋ 290 ਵਿੱਚ ਹੈ ਆਟੋਮੈਟਿਕ ਸਟੋਨ ਸੈਪਰੇਟਰ, ਜੋ ਕਿ ਖੇਤ ਵਿੱਚ ਮੌਜੂਦ ਪੱਥਰਾਂ ਅਤੇ ਹੋਰ ਵੱਡੇ ਟੁਕੜਿਆਂ ਨੂੰ ਆਸਾਨੀ ਨਾਲ ਪਛਾਣ ਕੇ ਹਟਾ ਦਿੰਦਾ ਹੈ। ਇਸ ਨਾਲ ਤੁਹਾਡੇ ਆਲੂ ਸੁਰੱਖਿਅਤ ਅਤੇ ਸਾਫ਼ ਰਹਿੰਦੇ ਹਨ। ਗ੍ਰਿਮੇ ਇਵੋ 290 ਦੀ ਟਰਾਂਸਮਿਸ਼ਨ ਸਿਸਟਮ ਬਹੁਤ ਹੀ ਮਜ਼ਬੂਤ ਅਤੇ ਭਰੋਸੇਮੰਦ ਹੈ, ਜਿਸ ਨਾਲ ਖਰਾਬ ਸਥਿਤੀਆਂ 'ਚ ਵੀ ਮਸ਼ੀਨ ਦਾ ਸੰਚਾਲਨ ਸਹੀ ਤਰੀਕੇ ਨਾਲ ਜਾਰੀ ਰਹਿੰਦਾ ਹੈ। ਇਸ ਦੇ ਨਾਲ ਨਾਲ ਇਸ ਵਿੱਚ ਹੈ ਹਾਈਡ੍ਰੋਲਿਕ ਸਿਸਟਮ, ਜੋ ਮਸ਼ੀਨ ਦੀ ਸੰਭਾਲ ਨੂੰ ਬਹੁਤ ਹੀ ਆਸਾਨ ਬਣਾ ਦਿੰਦਾ ਹੈ। ਗ੍ਰਿਮੇ ਇਵੋ 290 ਨਾਲ ਸਾਨੂੰ ਆਪਣੀ ਖੇਤੀਬਾੜੀ ਵਿੱਚ ਕਾਫੀ ਵਾਧਾ ਮਹਿਸੂਸ ਹੋ ਰਿਹਾ ਹੈ। ਇਸ ਮਸ਼ੀਨ ਨਾਲ ਸਾਨੂੰ ਆਲੂਆਂ ਦੀ ਵੱਧ ਤੋਂ ਵੱਧ ਉਪਜ ਮਿਲ ਰਹੀ ਹੈ। ਇਸ ਦਾ ਮੈਟੀਰੀਅਲ ਸਬਲ ਅਤੇ ਲੰਬੇ ਸਮੇਂ ਤੱਕ ਚੱਲਣ ਵਾਲਾ ਹੈ, ਜਿਸ ਨਾਲ ਸਾਡੀ ਮਸ਼ੀਨ ਦੀ ਸੰਭਾਲ ਦੇ ਖਰਚੇ ਵੀ ਘੱਟ ਹੋ ਰਹੇ ਹਨ। ਗ੍ਰਿਮੇ ਇਵੋ 290 ਏਅਰਸੈਪ ਮਸ਼ੀਨ ਕਿਸਾਨਾਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਗਈ ਹੈ। ਇਹ ਮਸ਼ੀਨ ਬਹੁਤ ਹੀ ਘੱਟ ਐਨਰਜੀ ਖਰਚ ਕਰਦੀ ਹੈ ਅਤੇ ਇਸ ਦਾ ਇੰਧਨ ਦੀ ਖਪਤ ਵੀ ਬਹੁਤ ਘੱਟ ਹੈ, ਜੋ ਇਸ ਨੂੰ ਇਕਨਾਮਿਕਲ ਅਤੇ ਵਾਤਾਵਰਣ ਸਹੀ ਬਣਾਉਂਦਾ ਹੈ। ਗ੍ਰਿਮੇ ਇਵੋ 290 ਏਅਰਸੈਪ ਮਸ਼ੀਨ ਕਿਸਾਨਾਂ ਦੀਆਂ ਸਾਰੀਆਂ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਗਈ ਹੈ। ਇਸ ਮਸ਼ੀਨ ਨਾਲ ਤੁਸੀਂ ਆਪਣੀ ਮਿਹਨਤ ਦੀ ਕਦਰ ਕਰ ਸਕਦੇ ਹੋ ਅਤੇ ਫਸਲ ਦੀ ਉਤਪਾਦਨ ਕਾਫੀ ਤੇਜ਼ ਕਰ ਸਕਦੇ ਹੋ। ਇਸ ਵਲੌਗ ਦਾ ਹਿੱਸਾ ਬਣਨ ਲਈ ਤੁਹਾਡਾ ਧੰਨਵਾਦ। ਅਸੀਂ ਤੁਹਾਨੂੰ ਅਗਲੇ ਵਲੌਗ ਵਿੱਚ ਫਿਰ ਮਿਲਾਂਗੇ।